ਅੱਜ ਹੈਗੇ ਪੇਠਿਆਂ ਦੀਆਂ ਵੱਲਾਂ, ਪੇਠਿਆਂ ਦੀਆਂ ਵੱਲਾਂ ਤੇ ਆ ਮਿਰਚਾਂ ਲੈਂਦੀਆਂ ਬਈ, ਵਾਹਵਾ ਲੈ ਪੈਂਦੀਆਂ, ਫਲ ਵਾਹਵਾ ਲੱਗਿਆ ਮਿਰਚਾਂ ਨੂੰ। ਆਹ ਆਪਣੇ ਗੰਢੇ ਆ ਹਰੇ ਤੇ ਆਹ ਲਸਣ ਪੱਟਣੀ ਸ਼ੁਰੂ ਕਰਤੀ, ਇਧਰੋਂ ਪੱਟਤੀ ਇੱਕ ਕਿਆਰੀ ਚੋਂ, ਇੱਕ ਕਿਆਰੀ ਚੋਂ ਪੱਟਾਂਗੇ। ਤੇ ਬਦਾਮਾਂ ਦੇ ਬੂਟੇ ਦੋ ਲਾਏ ਸੀਗੇ ਤੇ ਪੂਰੀ ਗਰੋਥ ਦੇਈ ਜਾਂਦੇ, ਪੂਰੇ ਵਧੀਆ ਚੱਲੇ ਪਏ। ਆਹ ਲਸਣ ਜਿਹੜੀ ਪਾਕਿਸਤਾਨੀ ਲਸਣ ਸੀ ਲਿਆਂਦੀ, ਥੋੜ੍ਹੀ ਜਿਹੀ ਲਈ ਸੀ ਕਿਸੇ ਤੋਂ ਤੇ ਥੋੜ੍ਹੀ ਲਾਈ ਵੀ ਹੈ। ਆਹ ਚੱਲ ਪਈ ਆਪਣੀ ਬੈਂਗਣੀ ਨਵੀਂ। ਆਹ ਮਿਰਚਾਂ ਦੇ ਬੂਟੇ ਪੂਰੇ ਬਾਈ ਜੀ ਵਧੀਆ ਗਰੋਥ ਕਰੀ ਜਾਂਦੇ ਆ ਬੂਟੇ ਤੇ ਤਾਂ ਲੱਗੀਆਂ ਵੀ ਪਈਆਂ ਵਿੱਚ ਵਿੱਚ ਕੁਛ ਮਿਰਚਾਂ ਵਿੱਚੋਂ ਤੋੜ ਵੀ ਲਈਆਂ।